ਸੰਯੁਕਤ ਕਿਸਾਨ ਮੋਰਚੇ ਦੇ 16 ਫਰਵਰੀ ਨੂੰ ਬੰਦ ਦੇ ਸੱਦੇ ਦੇ ਉੱਤੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਸਤਨਾਮ ਸਿੰਘ ਬਹਿਰੂ ਦਾ ਵੀ ਬਿਆਨ ਸਾਹਮਣੇ ਆਇਆ। ਦਰਅਸਲ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਫਤਿਹਗੜ੍ਹ ਸਾਹਿਬ 'ਚ ਇੱਕ ਮੀਟਿੰਗ ਕੀਤੀ ਗਈ। ਕਿਸਾਨ ਆਗੂ ਸਤਨਾਮ ਬਹਿਰੂ ਨੇ ਕਿਹਾ ਹੈ ਕਿ ਕਿਸਾਨ ਜਥੇਬੰਦੀਆਂ ਦੇ 13 ਨੂੰ ਦਿੱਲੀ ਚਲੋ ਦੇ ਪ੍ਰੋਗਰਾਮ ਨੂੰ ਖਰਾਬ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਦਿੱਲੀ ਨਾ ਜਾਣ ਦੇਣ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ, ਉਸ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਪਾਕਿਸਤਾਨ ਤੋਂ ਲੋਕ ਦਿੱਲੀ ਤੇ ਹਮਲਾ ਕਰਨ ਦੇ ਲਈ ਆ ਰਹੇ ਹੋਣ। ਅੱਗੇ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੀਆਂ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕੇਂਦਰ ਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ।
ਦੂਜੇ ਦੇਸ਼ ਨਾਲੋਂ ਨਹੀਂ, ਐ ਹਾਲਾਤ ਨਰਿੰਦਰ ਮੋਦੀ ਨੇ ਬਣਾਤੇ ਜਿਵੇਂ ਪਾਕਿਸਤਾਨ ਵਾਲੇ ਲੋਕ ਭਾਰਤ ਉੱਤੇ ਜਾਂ ਦਿੱਲੀ ਉੱਤੇ ਹਮਲਾ ਕਰਨ ਆ ਰਹੇ ਨੇ। ਅਸੀਂ ਦੇਸ਼ ਦੇ ਵਾਸੀ ਹਾਂ, ਅਸੀਂ ਇਨਸਾਫ ਪਸੰਦ ਲੋਕ ਹਾਂ। ਜਿਹੜੇ ਦਿੱਲੀ ਲੋਕ ਜਾ ਰਹੇ ਨੇ, ਉਹ ਪੁਰਅਮਨ ਜਾ ਰਹੇ ਨੇ। ਸੋ ਉਹ ਜਿਹੜਾ ਉੱਥੇ ਗੁਰਦੁਆਰੇ 'ਚ ਹਰਿਆਣੇ ਵਿੱਚ ਅਨਾਉਂਸਮੈਂਟ ਕਰਨਾ, ਇਹਨਾਂ ਨੂੰ ਦੁੱਧ ਲੰਗਰ ਨਹੀਂ ਦੇਣਾ, ਧਰਨਾਕਾਰੀਆਂ ਨੂੰ, ਅੰਦੋਲਨਕਾਰੀ ਕਿਸਾਨਾਂ ਨੂੰ ਪੈਟਰੋਲ ਪੰਪ 'ਤੇ ਤੇਲ ਨਹੀਂ ਟਰੈਕਟਰ ਨੂੰ ਦੇਣਾ, ਇਹਦੇ Indian Farmers Association ਜ਼ਬਰਦਸਤ ਨਿੰਦਿਆ ਕਰਦੀ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਖਬਰਦਾਰ ਕਰਦੀ ਹੈ। ਭਲਾ ਚਾਹਣ ਹੈ, ਜਿਹੜੀਆਂ ਉਹ ਰੋਕਾਂ ਨੇ, ਉਹ ਰੋਕਾਂ ਤੁਰੰਤ ਬੰਦ ਕਰਕੇ ਉਹਨਾਂ ਨੂੰ ਦਿੱਲੀ ਆਉਣ ਦੇਣਾ ਚਾਹੀਦਾ ਧਰਨਾਕਾਰੀਆਂ ਨੂੰ, ਔਰ ਉਹਨਾਂ ਨੂੰ ਗੱਲਬਾਤ ਕਰਕੇ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਨਵੀਆਂ ਮੰਗਾਂ ਉਹਨਾਂ 'ਚ ਕੋਈ ਨਹੀਂ, ਚਾਹੇ ਉਹ 16 ਦਾ ਭਾਰਤ ਬੰਦ ਹੈ, ਚਾਹੇ ਦਿੱਲੀ ਚੱਲੋ ਦਾ ਨਾਅਰਾ ਹੈ, ਉਹ ਸੋ ਜਿਹੜਾ ਹੱਥ ਕੰਡੇ ਨਰਿੰਦਰ ਮੋਦੀ ਜਾਂ RSS ਜਾਂ ਭਾਰਤੀ ਜਨਤਾ ਪਾਰਟੀ ਆ ਗਈ ਉਸ ਰਸਤੇ ਤੋਂ, ਮੈਂ ਉਹਨਾਂ ਨੂੰ ਸੁਚੇਤ ਕਰਨਾ ਚਾਹਣਾ ਵਾਂ ਅੱਜ ਤੁਹਾਡੇ ਰਾਹੀਂ ਵੀ ਤੁਸੀਂ ਬੰਦੇ ਬਣ ਜਾਓ, 2024 ਵਿੱਚ ਤੁਹਾਡਾ ਬਿਸਤਰਾ ਗੋਲ ਹੋ ਜਾਊਗਾ ਜੇ ਤੁਸੀਂ ਬੰਦੇ ਨਾ ਬਣੇ। ਪਹਿਲੋਂ ਤਾਂ 13 ਦੀ ਕਾਲ ਹੀ ਤੁਹਾਨੂੰ ਬੰਦਾ ਬਣਾ ਦਊਗੀ, ਜੇ ਰਹਿੰਦੀ ਕਸਰ 16 ਦਾ ਜਿਹੜਾ ਬੰਦ ਹੈ ਉਹ ਤੁਹਾਡੀ ਜੜ੍ਹਾਂ 'ਚ ਪੂਰਾ ਤੇਲ ਪਾਊਗਾ।